ਸਰ, ਕੀ ਅਹ, ਮਕਸਦ ਸੀ ਜਿਹੜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਰੱਖੀ?
ਇਹ ਜੀ ਕੱਲ੍ਹ ਅਸੀਂ ਇੱਕ ਮੀਡੀਆ ਦੇ ਸਾਥੀਆਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ। ਗਾਇਕਾ ਅਮਰ ਨੂਰੀ ਨੂੰ ਇੱਕ ਕਾਲ ਆਈ ਸੀ, ਜੋ ਆਪਦੇ ਆਪ ਨੂੰ ਪੁਲਿਸ ਪਰਸਨ ਦੱਸ ਰਿਹਾ ਸੀ ਤੇ ਉਸਨੇ ਉਹਨਾਂ ਨੂੰ ਥ੍ਰੈਟਨ ਕੀਤਾ ਸੀ। ਇਹਦੇ ਵਿੱਚ ਅਸੀਂ ਤਿੰਨ ਸਸਪੈਕਟ ਰਾਉਂਡ ਰਾਉਂਡ ਅਪ ਕੀਤੇ ਸੀ। ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਸਾਈਬਰ ਫਰਾਡ ਦਾ ਅਟੈਂਪਟ ਸੀ। ਲੇਡੀ ਇੱਕ ਹੈ ਸੰਦੀਪ ਕੌਰ, ਜੋ ਕਪੂਰਥਲਾ ਦੀ ਰਹਿਣ ਵਾਲੀ ਹੈ। ਇਸੇ ਇਹ ਆਪਣੇ ਇੰਸਟਾਗ੍ਰਾਮ ਨੂੰ ਚਲਾ ਰਹੀ ਸੀ। ਉੱਥੇ ਇੱਕ ਇਹਨੂੰ ਪੇਜ ਕੋਈ ਦਿਖਿਆ, ਉਹਦੇ ਤੇ ਜੋ ਉਹਦਾ WhatsApp ਤੇ ਨੰਬਰ ਦਿੱਤਾ ਹੋਇਆ ਸੀ, ਉਹਦੇ ਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਪੈਸਿਆਂ ਦੇ ਲਾਲਚ ਦੇ ਵਿੱਚ ਕੋਈ ਜੋਬ ਦੀ ਜਾਂ ਹੈਲਪ, ਮਦਦ, ਫਾਈਨੈਂਸ਼ੀਅਲ ਹੈਲਪ ਕਰਨ ਵਾਸਤੇ ਕੋਈ ਪੇਜ ਬਣਿਆ ਹੋਇਆ ਸੀ। ਉਹੋ ਜਿਹੇ ਪੇਜ ਦੇ ਉੱਤੇ, WhatsApp ਦੇ ਉੱਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੰਦੀਪ ਕੌਰ ਨੂੰ ਗੱਲਾਂ 'ਚ ਲਗਾ ਕੇ ਉਸ ਤੋਂ O T P ਲੈ ਕੇ ਉਹਦੇ ਨੰ- ਜਿਹੜਾ ਨੰਬਰ ਦੇ ਉੱਤੇ ਉਸਦਾ WhatsApp ਚੱਲ ਰਿਹਾ ਸੀ, ਉਹ ਆਪਣੇ ਕੋਲ WhatsApp ਤੇ ਚਲਾਉਣਾ ਸ਼ੁਰੂ ਕਰ ਦਿੱਤਾ। ਫਿਰ ਉਸੇ WhatsApp ਦੇ ਰਾਹੀਂ ਉਸਨੇ ਉਸ ਪਰਸਨ ਨੇ ਆਪਦੇ ਆਪ ਨੂੰ ਪੁਲਿਸ ਇੰਸਪੈਕਟਰ ਦੱਸਦੇ ਹੋਏ ਗਾਇਕਾ ਅਮਰ ਨੂਰੀ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਥ੍ਰੈਟਨ ਕੀਤਾ।
ਕੀ ਇਹਨਾਂ ਦਾ ਕੋਈ ਪੁਰਾਣਾ ਵੀ ਮਾਮਲਾ ਹੈਗਾ ਦਰਜ ਜੀ ਇਹਨਾਂ ਤੇ?
ਕਿੰਨਾ ਤੇ ਨਹੀਂ, ਅ, ਜੋ ਪਰਸਨ ਅਸੀਂ ਰਾਉਂਡ ਅਪ ਕੀਤੇ ਨਹੀਂ, ਇਹਨਾਂ ਦੇ ਉੱਤੇ ਕੋਈ ਪੁਰਾਣਾ ਮਾਮਲਾ ਦਰਜ ਨਹੀਂ ਹੈਗਾ ਜੋ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ। ਇਸ ਦੇ ਰਾਹੀਂ ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਇੱਕ ਸਾਈਬਰ ਫਰਾਡ ਦਾ ਤਰੀਕਾ ਹੈ। ਜੇ ਤੁਹਾਨੂੰ ਵੀ ਕੋਈ ਕਾਲ ਆਉਂਦੀ ਹੈ ਜਿਹਦੇ ਵਿੱਚ ਕੋਈ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਇਹ ਗੱਲ ਕਹਿਣਾ ਕਹਿੰਦਾ ਹੈ ਕਿ ਅਸੀਂ ਤੁਹਾਡਾ ਬੇਟਾ ਜਾਂ ਬੇਟੀ ਫੜੇ ਨੇ, ਇਹ ਗਰੁੱਪ ਦੇ ਵਿੱਚ ਫੜੇ ਸੀ, ਬਾਕੀ ਬੱਚਿਆਂ ਦਾ ਕਸੂਰ ਹੈ ਪਰ ਤੁਹਾਡੇ ਬੇਟੇ ਦਾ ਜਾਂ ਬੇਟੀ ਦਾ ਕਸੂਰ ਨਹੀਂ ਹੈ ਤੇ ਉਹਨੂੰ ਛੱਡਣ ਵਾਸਤੇ ਅਸੀਂ ਸਾਨੂੰ ਅ, ਪੈਸੇ ਪਾਓ, ਤੁਹਾਨੂੰ ਕੋਈ ਕਿਊ ਆਰ ਕੋਡ ਜਾਂ ਬੈਂਕ ਅਕਾਊਂਟ ਨੰਬਰ ਦਿੰਦੇ ਨੇ, ਤਾਂ ਇਹੋ ਜਿਹੀ ਕਾਲਸ ਤੋਂ ਸਾਵਧਾਨ ਰਹੋ, ਘਬਰਾਓ ਨਹੀਂ, ਕੋਈ ਵੀ ਪੈਸੇ ਇਹੋ ਜਿਹੇ ਲੋਕਾਂ ਨੂੰ ਟ੍ਰਾਂਸਫਰ ਨਾ ਕਰੋ ਅਤੇ ਆਪਣੇ ਨੇੜਲੇ ਸਾਈਬਰ ਪੁਲਿਸ ਸਟੇਸ਼ਨ ਜਾਂ ਉੱਨੀ ਸੌ ਤੀਹ ਪੋਰਟਲ ਦੇ ਉੱਤੇ ਤੁਰੰਤ ਕੰਪਲੇਂਟ ਕਰੋ।
ਤੇ ਸਰ, ਕੀ ਇਹਨੂੰ ਅਮਰ ਨੂਰੀ ਮੈਡਮ ਨੂੰ ਵੀ ਕੋਈ ਇਸ ਤਰ੍ਹਾਂ ਦੀ ਪੈਸਿਆਂ ਦੀ ਡਿਮਾਂਡ ਕੀਤੀ ਗਈ ਸੀ ਕਾਲ ਦੀ?
ਜੋ ਸਾਨੂੰ ਕੰਪਲੇਂਟ ਮਿਲੀ ਹੈ, ਉਹਦੇ ਵਿੱਚ ਪੈਸਿਆਂ ਦੀ ਡਿਮਾਂਡ ਦੀ ਗੱਲ ਹਜੇ ਕਲੀਅਰ ਨਹੀਂ ਹੋਈ ਹੈ, ਪਰ ਜੋ ਸਾਡੀ ਤਫਤੀਸ਼ ਆਈ ਹੈ, ਤਫਤੀਸ਼ ਅਸੀਂ ਕੀਤੀ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਇਹ ਮੋਡਸ ਆਪਰੈਂਡੀ ਹੈ ਜਾਂ ਜੋ ਇਹ ਪਰਸਨਸ ਕਰ ਰਹੇ ਨੇ, ਇਹ ਸਾਈਬਰ ਫਰਾਡ ਦੇ ਅਟੈਂਪਟ ਵਾਲੇ ਕ੍ਰਿਮੀਨਲ, ਸਾਈਬਰ ਫਰਾਡ ਵਾਲੇ ਕ੍ਰਿਮੀਨਲਸ ਨੇ ਤੇ ਇਹ ਵੀ ਇੱਕ ਸਾਈਬਰ ਫਰਾਡ ਦਾ ਹੀ ਅਟੈਂਪਟ ਸੀ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।
ਮੈਂ ਡਾਕਟਰ ਰਣਬੀਰ ਸਿੰਘ ਸੇਖੋਂ ਜੀ, ਆਲ ਸੇਂਟਸ ਫਿਜ਼ੀਓਥੈਰੇਪੀ ਕਾਲਜ, ਜਸਪਾਲ ਬਾਂਗਰ, ਲੁਧਿਆਣਾ, ਦੱਖਣੀ ਬਾਈਪਾਸ ਤੋਂ। ਮੈਂ ਆਪ ਸਭ ਨੂੰ ਬੇਨਤੀ ਕਰਦਾ ਜੀ, ਪਹਿਲਾਂ ਤਾਂ ਤੁਹਾਡੇ ਚਰਨਾਂ 'ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦੇਸ਼ ਵਿਦੇਸ਼ 'ਚ ਜਿੰਨੀਆਂ ਸੰਗਤਾਂ ਮੈਨੂੰ ਦੇਖ ਰਹੀਆਂ ਨੇ, ਮੈਂ ਜਿਹੜਾ ਸ਼ਹੀਦੀ ਹਫ਼ਤਾ ਸ਼ੁਰੂ ਹੋਣ ਜਾ ਰਿਹਾ ਹੈ, ਮਾਤਾ ਗੁਜਰੀ ਜੀ ਦਾ, ਅੱਜ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ-ਕੋਟ ਅਸੀਂ ਸ਼ਰਧਾਂਜਲੀ ਭੇਂਟ ਕਰਦੇ ਹਾਂ। ਮੈਂ ਆਪ ਸਭ ਨੂੰ ਸੰਗਤਾਂ ਨੂੰ ਇੱਕ ਛੋਟਾ ਸੁਨੇਹਾ ਦੇਣਾ ਚਾਹੁੰਦਾ ਸੀ ਵੀ ਆਪਾਂ ਚਮਕੌਰ ਸਾਹਿਬ ਸਰਹੰਦ ਦਰਸ਼ਨਾਂ ਲਈ ਜਾਂਦੇ ਹਾਂ, ਬੜੇ ਪਿਆਰ ਨਾਲ, ਸਤਿਕਾਰ ਨਾਲ, ਵੈਰਾਗਮਈ ਢੰਗ ਨਾਲ ਜਾਣਾ। ਆਮ ਤੌਰ 'ਤੇ ਰਸਤੇ 'ਚ ਬੱਚੇ ਆ ਜਿਹੜੇ ਆਪਣੇ ਨਵਾਂ ਨੌਜਵਾਨ ਯੂਥ ਹੈ, ਉਹ ਗਾਣੇ ਬਹੁਤ ਜ਼ਿਆਦਾ ਉੱਚੀ ਡੀ ਜੇ 'ਤੇ ਲਾਉਂਦੇ ਆ। ਦੂਜਾ ਕੋਈ ਨਾ ਕੋਈ ਹੁੱਲੜਬਾਜ਼ੀ, ਐਕਸੀਡੈਂਟ ਹੋਣ ਦਾ ਡਰ ਉੱਥੇ ਮੈਂ ਦੇਖਦਾ ਹੁੰਦਾ, ਹਰ ਵਾਰੀ ਹੁੰਦਾ ਵੀ ਹੈ। ਖੰਨੇ ਹੋ ਗਿਆ, ਇੱਧਰ ਹੋ ਗਿਆ, ਹਾਈਵੇ 'ਤੇ ਟਰੱਕ ਟਰੈਕਟਰ ਟਰਾਲੀਆਂ ਤੇਜ਼ ਚਲਾਉਂਦੇ ਆ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਜੀ। ਆਪਾਂ ਆਪਣੀ ਕੌਮ ਦੇ ਜਿਵੇਂ ਅੰਬੈਸਡਰ ਬਣੀਏ, ਸਹੀ ਪਹਿਰੇਦਾਰ ਬਣੀਏ ਅਤੇ ਉਸ ਚੀਜ਼ 'ਤੇ ਪਹਿਰਾ ਦਈਏ ਅਤੇ ਹੋਰ ਵੀ ਜੇ ਕੋਈ ਔਖੀ ਸੌਖੀ ਪ੍ਰੋਬਲਮ ਆਉਂਦੀ ਹੈ, ਸੰਗਤ ਦੇ ਰੂਪ 'ਚ ਉਹਦਾ ਨਿਪਟਾਰਾ ਉੱਥੇ ਹੀ ਕਰ ਦਈਏ, ਕੋਈ ਇਸ ਨੂੰ ਨੈਗੇਟਿਵ ਉਹਦਾ ਸਾਈਡ ਨਾ ਲੈਣ ਦਈਏ। ਦੂਜਾ ਜੀ, ਜਿਹੜੀਆਂ ਪਿੰਡ ਦੀਆਂ ਕਮੇਟੀਆਂ ਨੇ ਅਤੇ ਸੰਗਤਾਂ ਨੇ ਰਲ ਮਿਲ ਕੇ ਲੰਗਰਾਂ ਦਾ ਯੋਗਦਾਨ ਆਪਾਂ ਲਾਉਣਾ, ਉਹ 'ਚ ਸਿੰਪਲ ਸਾਦਾ ਭੋਜਨ, ਮਿਠਾਈ ਜਾਂ ਕੋਈ ਹੋਰ ਇਹੋ ਜਿਹੀਆਂ ਵਸਤੂਆਂ ਤੋਂ ਜਿਹੜੀਆਂ ਆਪਾਂ ਵਿਆਹ ਸ਼ਾਦੀਆਂ 'ਚ ਕਰਦੇ ਹਾਂ, ਉਹ ਤੋਂ ਪਰਹੇਜ਼ ਕਰਨਾ। ਇਹ ਸਿੰਪਲ ਚੀਜ਼ਾਂ ਹੀ ਬਣਾਉਣੀਆਂ ਨੇ, ਦਾਲ ਸਬਜ਼ੀ ਦਾ ਲੰਗਰ ਹੋ ਜੇ, ਦੁੱਧ ਦਾ ਹੋ ਜੇ। ਤੁਹਾਡਾ ਵੀ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਡਾਕਟਰ ਸਾਹਿਬ, ਧੰਨਵਾਦ ਜੀ ਤੁਹਾਡਾ ਵੀ।